ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇ ਪਿੰਡ ਤੋਂ ਜਾਣੂ ਕਰਵਾ ਰਹੇ ਹਾਂ। ਵੀ ਤੁਸੀਂ ਗੁੱਸਾ ਕਰਦੇ ਹੋ ਵੀ ਫਲਾਣੇ ਪਿੰਡ ਦਾ ਕੰਮ ਨਹੀਂ ਹੋਇਆ, ਫਲਾਣੇ ਦਾ ਕੰਮ ਨਹੀਂ ਹੋਇਆ। ਆਹ ਮੁੱਖ ਮੰਤਰੀ ਸਾਹਿਬ ਦਾ ਪਿੰਡ ਦੇਖ ਲਓ ਵੀ ਇਹਦਾ ਕਿੰਨਾ ਕੁ ਕੰਮ ਹੋਇਆ। ਆਹ ਤੁਸੀਂ ਦੇਖ ਰਹੇ ਹੋ, ਗੰਦਾ ਪਾਣੀ ਉਸੇ ਤਰ੍ਹਾਂ ਫਿਰ ਰਿਹਾ। ਆਹ ਦੇਖੋ, ਇਹ ਮਜ਼੍ਹਬੀ ਸਿੱਖ ਮੁਹੱਲੇ ਨੂੰ ਉੱਦਾਂ ਹੀ ਰੂੜੀਆਂ ਲੱਗੀਆਂ ਹੋਈਆਂ ਨੇ ਜਿਵੇਂ ਹੋਰ ਪਿੰਡਾਂ 'ਚ ਲੱਗੀਆਂ ਹੁੰਦੀਆਂ ਨੇ। ਆਹ ਦੇਖੋ, ਗੰਦਾ ਪਾਣੀ ਦੇਖ ਸਕਦੇ ਹੋ ਤੁਸੀਂ। ਇਹ ਮੁੱਖ ਮੰਤਰੀ ਸਾਹਿਬ ਦੇ ਪਿੰਡ ਦੇ ਹਾਲਾਤ ਨੇ। ਮੈਂ ਤੁਹਾਨੂੰ ਹਾਲਾਤਾਂ ਤੋਂ ਜਾਣੂ ਕਰਵਾ ਰਿਹਾ। ਅਸੀਂ ਸਮਾਜ ਸੇਵੀ ਲੋਕ ਹਾਂ, ਹਾਲਾਤਾਂ ਤੋਂ ਜਾਣੂ ਕਰਵਾ ਰਹੇ ਹਾਂ ਤੁਹਾਨੂੰ। ਦੇਖ ਸਕਦੇ ਹੋ ਤੁਸੀਂ, ਇਹ ਮੁੱਖ ਮੰਤਰੀ ਸਾਹਿਬ ਦੇ ਪਿੰਡ ਦੇ ਹਾਲਾਤ ਨੇ। ਜਿਉਂਦੀਆਂ ਤਿਉਂ ਰੂੜੀਆਂ ਨੇ ਜਿਹੜੀਆਂ ਰੋਡ ਤੇ ਲੱਗੀਆਂ ਹੋਈਆਂ ਨੇ। ਦੇਖੋ, ਇਹ ਸਾਰੇ ਹਾਲਾਤਾਂ ਤੋਂ ਤੁਹਾਨੂੰ ਅੱਜ ਜਾਣੂ ਕਰਵਾ ਰਹੇ ਹਾਂ।